ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਵਾਲੇ ਸੂਟ ਆਪਣੇ ਪ੍ਰਿੰਟ ਸੂਟ ਨੇ ਬਹੁਤ ਸੋਹਣੇ, ਤੇ ਭੈਣ ਦੀ ਡਿਮਾਂਡ ਤੇ ਲੈ ਕੇ ਆਏ Tista brand ਦੇ ਸੂਟ ਨੇ ਸਾਰੇ। ਬਹੁਤ ਜ਼ਿਆਦਾ ਸੋਹਣਾ ਸੌਫਟ ਕੱਪੜਾ ਹੈਗਾ ਤੇ ਜਿਹੜੇ ਸਾਰੇ ਸੂਟ ਨੇ ਅੱਜ ਇੱਕ ਬ੍ਰਾਂਡ ਦੀ ਨੇ, ਸਾਰੇ ਕੱਪੜੇ ਆਪਣੇ Tista brand ਦੇ ਸੂਟ ਨੇਗੇ। ਤੁਹਾਨੂੰ ਇਹਨਾਂ ਵਿੱਚ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋਗੇ ਤੇ ਤੁਸੀਂ ਸੋਹਣਾ ਸੂਟ ਵਰਕ ਵੀ ਕਰਵਾ ਕੇ ਲੈ ਸਕਦੇ ਹੋਗੇ। ਪਲੇਨ ਫੈਬਰਿਕ ਹੈਗਾ ਆਪਣੇ ਕੋਲ, ਤੁਸੀਂ ਆਪਣੇ ਕੋਲ ਪ੍ਰਿੰਟ ਸੂਟ ਲੈ ਸਕਦੇ ਹੋਗੇ, ਦੁਪੱਟਾ ਪ੍ਰਿੰਟ ਸੂਟ ਲੈ ਸਕਦੇ ਹੋਗੇ ਤੇ ਸੂਟ ਸਟਿਚ ਕਰਕੇ ਵੀ ਤੁਸੀਂ ਮੰਗਵਾ ਸਕਦੇ ਹੋ। ਤੁਸੀਂ ਕਿਸੇ ਵੀ ਕੋਨੇ 'ਚ ਬੈਠੇ ਹੋਗੇ ਬਾਹਰ ਤੇ, ਚਾਹੇ ਪੰਜਾਬ, ਰਾਜਸਥਾਨ, ਹਰਿਆਣਾ, ਤੇ ਤੁਹਾਡੇ ਕੋਲ ਸੂਟ ਪਹੁੰਚ ਜਾਣਗੇ। ਤੇ ਨੀਚੇ ਸਕਰੀਨ ਤੇ ਨੰਬਰ ਚੱਲ ਰਿਹਾ ਨੌਂ ਨੌਂ ਇੱਕ ਚਾਰ ਸੱਤ ਤਿੰਨ ਇੱਕ ਛੇ ਪੰਜ ਅੱਠ। ਤੁਸੀਂ WhatsApp ਕਰਕੇ, ਮੈਸੇਜ ਕਰਕੇ ਤੇ ਚਾਹੇ ਕਾਲ ਕਰਕੇ ਤੁਸੀਂ ਸੂਟਾਂ ਬਾਰੇ ਤੁਹਾਨੂੰ ਕੋਈ ਵੀ ਲੈਣੀ ਹੋਵੇ, ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਫੋਨ ਕਰਕੇ ਸਾਡੇ ਕੋਲ ਸੂਟ ਮੰਗਵਾ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਅੱਜ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋਗੇ ਤੇ ਲਾਈਨਿੰਗ ਨਾਲ ਵੀ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਸਟਿਚ ਕਰਵਾ ਕੇ ਸੂਟ ਬਣਵਾ ਸਕਦੇ ਹੋਗੇ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂਗੇ। ਵੀਡੀਓ ਦੇ ਐਂਡ ਤੋਂ ਤੁਸੀਂ ਜ਼ਰੂਰ ਬਣੇ ਰਹੋ। ਤੇ ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ ਅੱਜ ਵਾਲੇ ਸੂਟਾਂ ਦੇ। ਤੇ ਇੱਕ ਤੋਂ ਇੱਕ ਸੋਹਣਾ ਪ੍ਰਿੰਟ ਤੇ ਇੱਕ ਤੋਂ ਇੱਕ ਸੋਹਣਾ ਕਲਰ ਹੈਗਾ। ਥੋੜ੍ਹੀ ਜਿਹੀ ਰੇਂਜ ਇਹਨਾਂ ਦੀ ਉੱਚੀ ਹੈਗੀ, ਪਰ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਪ੍ਰਿੰਟ ਤਾਂ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇਗੇ, ਬਹੁਤ ਸੋਹਣੇ ਪ੍ਰਿੰਟ ਨੇਗੇ। ਫਸਟ ਸੂਟ ਹੈਗਾ ਸਰਦਈ ਕਲਰ ਦਾ ਸੂਟ, ਜੋ ਕਾਫੀ ਟ੍ਰੈਂਡ ਦੇ ਵਿੱਚ ਆ ਇਹ ਵਾਲਾ ਕਲਰ। ਤੇ ਤੁਹਾਨੂੰ ਹਰ ਇੱਕ ਸੂਟ ਦੇ ਸਟੈਂਪ ਲੱਗੀ ਮਿਲੂਗੀ। Tista brand ਦੇ ਸੂਟ ਨੇਗੇ, ਜਿਹਦਾ ਕੱਪੜਾ ਬਹੁਤ ਜ਼ਿਆਦਾ ਕਾਫੀ ਕੋਸਟਲੀ ਨੇ, ਸੋਹਣਾ ਕੱਪੜਾ ਹੁੰਦਾ, ਬਿਲਕੁਲ ਮੁਲਾਇਮ ਕੱਪੜਾ ਹੁੰਦਾ ਗਾ। ਤੁਸੀਂ ਗਰਮੀ ਵਿੱਚ ਕਿਵੇਂ ਆਰਾਮ ਨਾਲ ਇਹਨੂੰ ਪਹਿਨ ਸਕਦੇ ਹੋਗੇ। ਤੇ ਮੈਂ ਲਾਈ ਇਹਦੇ ਨਾਲ ਫਰੋਜ਼ੀ ਕਲਰ ਦੀ ਬਾਟਮ। ਤੁਸੀਂ ਇਹਨਾਂ ਵਾਈਟ ਬਾਟਮ ਵੀ ਲਗਾ ਕੇ ਲੈ ਸਕਦੇ ਹੋਗੇ ਤੇ ਤੁਸੀਂ ਫਰੋਜ਼ੀ ਵੀ ਲਾ ਸਕਦੇ ਹੋ। ਮੈਂ ਇਹਦੇ ਨਾਲ ਬੇਸ ਨਾਲ ਦੀ ਬਾਟਮ ਲਗਾਈ ਹੈ। ਤੁਸੀਂ ਬਾਟਮ ਮਸਲੀਨ ਵੀ ਲੈ ਲਗਾ ਸਕਦੇ ਹੋਗੇ ਤੇ ਪਿਓਰ ਦੇ ਵਿੱਚ ਵੀ ਲਗਾ ਸਕਦੇ ਹੋ, ਤੁਹਾਡੀ ਚੁਆਇਸ ਹੈਗੀ। ਤੇ ਇਹ ਵਾਲੀ ਬਾਟਮ ਪਿਓਰ ਦੇ ਵਿੱਚ ਹੈਗੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਹੈਲੋ ਜੀ, ਨੈਕਸਟ ਕਲਰ ਹੈਗਾ ਆਪਣਾ ਇਹ ਯੈਲੋ ਕਲਰ ਦਾ। ਤੇ ਯੈਲੋ ਕਲਰ ਵਿੱਚ ਇਹ ਵਾਲੀ ਮੌਸ ਕਲਰ ਦੇ ਵਿੱਚ ਪ੍ਰਿੰਟ ਹੈਗਾ ਇਹਦੇ ਵਿੱਚ। ਇਹ ਵਾਲੀ ਇਹਦੇ ਨਾਲ ਮੈਂ ਬਾਟਮ ਲਗਾਈ। ਤੁਸੀਂ ਯੈਲੋ ਵੀ ਲਗਾ ਸਕਦੇ ਹੋਗੇ ਤੇ ਇਹ ਵਾਲੇ ਵੀ ਲਗਾ ਸਕਦੇ ਹੋ, ਫਲਾਵਰ ਨਾਲ ਦੀ ਤੇ ਬੇਸ ਨਾਲ ਦੀ ਵੀ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ।
ਤੁਸੀਂ ਪੰਜ ਮੀਟਰ ਦਾ ਕੱਟ ਨਾਲ ਵੀ ਸੂਟ ਲੈ ਸਕਦੇ ਹੋ ਆਲ ਓਵਰ, ਤੇ ਪਲੇਨ ਬਾਟਮ ਦੇ ਨਾਲ ਵੀ ਲੈ ਸਕਦੇ ਹੋਗੇ। ਜਿਵੇਂ ਇਹ ਵਾਲਾ ਸੂਟ ਆਲ ਓਵਰ ਵੀ ਬਹੁਤ ਸੋਹਣਾ ਲੱਗੂਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਬਲੈਕ ਤੇ ਆਫ ਵਾਈਟ ਦਾ ਕੰਬੀਨੇਸ਼ਨ ਹੈਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟਿੰਗ ਹੈ। ਤੁਸੀਂ ਦੇਖੋ, ਤੁਸੀਂ ਇਹ ਨਾਲ ਹੈਗਾ ਕੈਮਰੇ 'ਚ ਬਿਲਕੁਲ ਸਹੀ ਆ ਰਿਹਾ ਕਲਰ। ਤੇ ਤੁਸੀਂ ਬਲੈਕ ਬਾਟਮ ਵੀ ਲਗਾ ਕੇ ਲੈ ਸਕਦੇ ਹੋਗੇ ਤੇ ਕਰੀਮ ਵੀ ਲਗਾ ਕੇ ਲੈ ਸਕਦੇ ਹੋਗੇ। ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਬਲੈਕ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਇਹਦੀ ਵੀ ਤੁਹਾਨੂੰ ਕੱਟ ਢਾਈ ਢਾਈ ਮੀਟਰ ਦੀ ਮਿਲੂਗੀ, ਢਾਈ ਮੀਟਰ ਦੀ ਕੱਟ ਬਾਟਮ ਦੀ, ਢਾਈ ਮੀਟਰ ਦੀ ਕੱਟ ਸ਼ਰਟ ਦੀ। ਜੇ ਅਗਰ ਅਗਰ ਤੁਸੀਂ ਨੇ ਆਲ ਓਵਰ ਲੈਣਾ ਤਾਂ ਤੁਹਾਨੂੰ ਪੰਜ ਮੀਟਰ ਦਾ ਸੂਟ ਮਿਲ ਜੂਗਾ। ਤੇ ਐਵੇਂ ਨਹੀਂ ਹੈਗਾ ਵੀ ਤੁਸੀਂ ਤਿੰਨ ਮੀਟਰ ਦੀ ਬਾਟਮ ਲਗਾ ਕੇ ਲੈ ਸਕਦੇ ਹੋਗੇ, ਸਿਰਫ ਢਾਈ ਮੀਟਰ ਦੀ ਕੱਟ ਹੀ ਮਿਲੂਗੀ ਬਾਟਮ ਦੀ। ਕਿਉਂਕਿ ਹੁਣ ਸਾਰੇ ਜਿਹੜੇ ਬ੍ਰਾਂਡ ਨੇ ਸਾਰੇ ਨਾਲ ਹੀ ਢਾਈ ਮੀਟਰ ਦੀ ਕੱਟ ਆ ਰਹੀ, ਕਿਸੇ ਵੀ ਬ੍ਰਾਂਡ ਦੇ ਕੱਪੜੇ ਦੀ ਤਿੰਨ ਮੀਟਰ ਦੀ ਕੱਟ ਨਹੀਂ ਆ ਰਹੀ ਹੈਗੀ। ਚਾਹੇ ਸੂਟ ਮਹਿੰਗਾ ਚਾਹੇ ਸਸਤਾ ਹੈਗਾ, ਸਾਰਿਆਂ ਦੇ ਜਿਹੜੀ ਇੱਕੋ ਢਾਈ ਮੀਟਰ ਦੀ ਕੱਟ ਨਾਲ ਆ ਰਹੇ ਨੇ ਸੂਟ ਸਾਰੇ। ਆ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਹੈਗਾ, ਬਿਲਕੁਲ ਸੁਪੀਰੀਅਰ ਕੁਆਲਿਟੀ ਦਾ ਕੱਪੜਾ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈਗਾ। ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਹੈ ਇਹਦੀ। ਇਹਦੇ ਵਿੱਚ ਤੁਹਾਨੂੰ ਕਈ ਆਪਸ਼ਨ ਨੇ ਸਲਵਾਰ ਦੇ, ਤੁਸੀਂ ਬਲੈਕ ਵੀ ਲਗਾ ਕੇ ਲੈ ਸਕਦੇ ਹੋਗੇ ਤੇ ਇਹਦੇ ਵਿੱਚ ਬਿਲਕੁਲ ਲਾਈਟ ਜਿਹਾ ਕਰੀਮ ਹੈਗਾ ਉਹ ਵੀ ਲਾ ਸਕਦੇ ਹੋ, ਤੇ ਤੁਸੀਂ ਮੌਸ ਕਲਰ ਵੀ ਲਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਪੰਜ ਮੀਟਰ ਲੈਣਾ ਪੰਜ ਮੀਟਰ ਲੈ ਸਕਦੇ ਹੋਗੇ ਇਹ ਵੀ ਆਲ ਓਵਰ, ਤੇ ਬਲੈਕ ਬਾਟਮ ਲਗਾ ਕੇ ਲੈਣਾ ਤੇ ਤੁਸੀਂ ਇਹ ਵਾਲੀ ਬਾਟਮ ਵੀ ਥੋੜ੍ਹੀ ਜਿਹੀ ਲਾਈਟ ਆ ਰਹੀ ਹੈ ਇਹਦੇ ਵਿੱਚ ਕੈਮਰੇ ਵਿੱਚ। ਤੁਸੀਂ ਕਰੀਮ ਵੀ ਲਗਾ ਸਕਦੇ ਹੋਗੇ, ਕਰੀਮ ਵੀ ਇਹਦੇ ਵਿੱਚ ਹੈਗਾ ਤੇ ਮੌਸ ਕਲਰ ਵੀ ਇਹ 'ਚ ਹੈਗਾ। ਥੋੜ੍ਹਾ ਕਰੀਮ ਇਹਦੇ ਵਿੱਚ ਘੱਟ ਆ, ਮੌਸ ਕਲਰ ਜ਼ਿਆਦਾ। ਇਹ ਵੀ Tista brand ਦਾ ਸੂਟ ਆ। ਤੁਹਾਨੂੰ ਸਾਰੇ ਇੱਕ ਹੀ ਬ੍ਰਾਂਡ ਦੇ ਸੂਟ ਦਿਖਾ ਰਹੀ ਮੈਂ ਅੱਜ, ਕਿਉਂਕਿ ਜੇ ਮੈਂ ਅਲੱਗ-ਅਲੱਗ ਬ੍ਰਾਂਡ ਦੇ ਸੂਟ ਪਾ ਦੇਵਾਂ ਤਾਂ ਤੁਹਾਨੂੰ ਸਮਝ ਨਹੀਂ ਆਉਂਦੀ ਤੇ ਫਿਰ ਪ੍ਰਾਈਸ ਦਾ ਵੀ ਤੁਹਾਨੂੰ ਕਨਫਿਊਜ਼ਨ ਹੋ ਜਾਂਦਾ ਗਾ। ਸਾਰੇ ਇੱਕੋ ਹੀ ਬ੍ਰਾਂਡ ਦੇ ਸੂਟ ਨੇਗੇ, ਸਾਰੇ ਸੂਟ ਤੁਹਾਨੂੰ Tista brand ਦੇ ਮਿਲਣਗੇ।
ਨੈਕਸਟ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਬਹੁਤ ਪਿਆਰਾ ਕਲਰ ਹੈਗਾ, ਲਾਈਟ ਲਾਈਟ ਜਿਹਾ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਨਾ ਬੇਸ ਹੈ ਇਹਦਾ ਤੇ ਇਹਦੇ ਵਿੱਚ ਫਲਾਵਰ ਦੇਖੋ, ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਹੈਗੀ। ਤੁਸੀਂ ਇਹਦੇ ਨਾਲ ਵੀ ਆਫ ਵਾਈਟ ਵੀ ਲਗਾ ਸਕਦੇ ਹੋਗੇ ਤੇ ਆ ਪਿੰਕ ਹੈਗਾ, ਡਾਰਕ ਪਿੰਕ ਜਿਹਾ ਨਾ ਮਰਜੈਂਟਾ ਜਾਂ ਜ਼ਿਆਦਾ ਡਾਰਕ ਜਾਂ ਮਰਜੈਂਟਾ ਨਹੀਂਗਾ, ਨਾਰਮਲ ਜਿਹਾ ਪਿੰਕ ਕਲਰ, ਤੁਸੀਂ ਇਹ ਵੀ ਲਗਾ ਕੇ ਲੈ ਸਕਦੇ ਹੋਗੇ। ਤੇ ਲਵੈਂਡਰ ਕਲਰ ਵੀ ਇਹਦੇ ਵਿੱਚ ਹੈਗਾ, ਤੁਸੀਂ ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਇਹਨਾਂ ਨਾਲ ਬਾਟਮ ਲਗਾ ਸਕਦੇ ਹੋਗੇ। ਪਰ ਮੈਂ ਇਹਦੇ ਨਾਲ ਬੇਸ ਨਾਲ ਦੀ ਲਗਾਈ ਹੈ, ਬੇਸ ਨਾਲ ਦੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਬਾਟਮ, ਦੇਖੋ ਤੁਸੀਂ ਲਗਾਈ ਹੋਈ। ਕਈ ਵਾਰ ਕਿਸੇ ਨੂੰ ਲਾਈਟ ਬਾਟਮ ਨਹੀਂ ਪਸੰਦ ਹੁੰਦੀ ਤਾਂ ਤੁਸੀਂ ਮਰਜੈਂਟਾ, ਲਾਈਟ ਲਾਈਟ ਮਰਜੈਂਟਾ, ਅੱਖਾਂ ਜਿਹਨੂੰ ਪੈਂਦਾ ਮਰਜੈਂਟਾ ਨਹੀਂ, ਬਹੁਤ ਪਿਆਰਾ ਪਿਆਰਾ ਕਲਰ ਹੈਗਾ, ਕੈਮਰੇ ਵਿੱਚ ਬਿਲਕੁਲ ਸਹੀ ਆ ਰਿਹਾ ਕਲਰ। ਇਹ ਵੀ Tista brand ਦਾ ਸੂਟ ਸਾਨੂੰ ਸਾਰੇ ਕੈਮਰੇ ਨਾਲ ਵੀਡੀਓ ਬਣਾ ਰਹੀ ਹਾਂ ਤਾਂ ਨਜ਼ਰ ਨਹੀਂ ਆ ਰਿਹਾ ਹੋਊਗਾ। ਨੈਕਸਟ ਪ੍ਰਿੰਟ ਤਾਂ ਬਹੁਤ ਜ਼ਿਆਦਾ ਸੋਹਣਾ, ਸਾਰਿਆਂ ਨੂੰ ਐਂਡ ਵਾਲਾ ਪ੍ਰਿੰਟ ਹੈ ਜਿਹੜਾ, ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਆ। ਉਹਦਾ ਜਿਹੜਾ ਕੱਪੜਾ ਸੀ ਉਹ ਜੋਇਆ ਕਾਟਨ ਸੀਗੀ, ਜਿਹੜੇ ਸਾਰੇ ਸੂਟ ਤੁਹਾਨੂੰ ਦਿਖਾਏ ਨੇ ਜੋਇਆ ਕਾਟਨ ਦੇ ਸੀ ਵਿੱਚ ਸਾਰੇ ਸੂਟ। ਤੇ ਇਹ ਵਾਲਾ ਆ ਰਿਹਾ ਸਫੂਨ ਦਾ, ਕਰਸ ਸਫੂਨ ਦੇ ਸੂਟ ਨੇਗੇ ਇਹ ਵਿੱਚ। ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਮਿੱਠਾ ਮਿੱਠਾ ਰਸਟ ਕਲਰ ਹੈਗਾ। ਇਹ ਵੀ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ ਤੇ ਆਲ ਓਵਰ ਤੁਹਾਨੂੰ ਥੋੜ੍ਹਾ ਕੋਸਟਲੀ ਜ਼ਿਆਦਾ ਪਊਗਾ ਇਹ, ਤੇ ਤੁਸੀਂ ਮੈਚਿੰਗ ਵੀ ਲਵਾ ਸਕਦੇ ਹੋਗੇ। ਆਪਣੇ ਕੋਲ ਇਹਦੇ ਨਾਲ ਦੇ ਦੋ ਤਿੰਨ ਸੂਟ ਅਵੇਲੇਬਲ ਹੈਗੇ ਨੇਗੇ। ਇਹ ਵੀ ਸੇਮ ਹੈਗਾ, ਤੁਸੀਂ ਬਾਟਮ ਪਲੇਨ ਨਾਲ ਵੀ ਲੈ ਸਕਦੇ ਹੋਗੇ, ਰਸਟ ਕਲਰ ਦੀ ਬਾਟਮ ਵੀ ਲਗਾ ਸਕਦੇ ਹੋਗੇ। ਇਹ ਵੀ ਸੇਮ ਸੇਮ Tista brand ਦਾ ਸੂਟ ਹੈਗਾ। ਸਾਰੇ ਕੱਪੜੇ ਤੁਹਾਨੂੰ ਸਟੈਂਪ ਵਾਲੇ ਮਿਲਣਗੇ। ਤੇ Tista brand ਦੇ ਵਿੱਚ ਵੀ ਦੋ ਤਰ੍ਹਾਂ ਦੀ ਕੁਆਲਿਟੀ ਆਉਂਦੀ ਹੈ, ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵਿੱਚ ਦੱਸੂ ਇੱਕ, ਤੇ ਇੱਕ ਘੱਟ ਰੇਂਜ ਵਾਲੇ ਵੀ ਆਉਂਦੇ ਨੇ ਕੱਪੜੇ। ਆਹ ਦੇਖੋ ਤੁਸੀਂ ਨਾਲ ਇਹ ਵਾਲੀ ਬਾਟਮ ਵੀ ਬਹੁਤ ਸੋਹਣੀ ਲੱਗ ਰਹੀ ਹੈ ਨਾਲ। ਤੁਸੀਂ ਜੇ ਡਾਰਕ ਪਹਿਨਣਾ ਪਸੰਦ ਕਰਦੇ ਹੋ ਤੁਸੀਂ ਰਸਟ ਲਗਾ ਸਕਦੇ ਹੋਗੇ, ਤੇ ਤੁਸੀਂ ਲਾਈਟ ਬਾਟਮ ਲਗਾਉਣੀ ਆ ਤੁਸੀਂ ਕਰੀਮ ਵੀ ਲਗਾ ਸਕਦੇ ਹੋਗੇ। ਦੋਨੇ ਬਹੁਤ ਸੋਹਣੇ ਲੱਗਣਗੀਆਂ।
ਇਹ ਆ ਕਲੱਸ ਸਪੂਨ ਦਾ ਸੂਟ ਹੈਗਾ। ਸੋ ਵੀਡੀਓ ਧਿਆਨ ਨਾਲ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਉਹ ਜੋਇਆ ਕਾਟਨ ਦੇ ਸੂਟ ਸੀ ਸਾਰੇ ਜਿਹੜੇ ਪਹਿਲਾਂ ਵਾਲੇ ਦਿਖਾਏ ਨੇਗੇ, ਜਿਹੜਾ ਲਾਸਟ ਵਾਲਾ ਇਹ ਕਲੱਸ ਸਪੂਨ ਦੇ ਵਿੱਚ ਹੈ। ਸਿਰਫ ਮੈਨੂੰ ਇੱਕ ਕਲਰ ਹੀ ਮਿਲਿਆ ਹੈ ਫਿਲਹਾਲ, ਤੇ ਦੁਬਾਰਾ ਮੰਗਵਾਉਣੇ ਨੇ ਕਲਰ ਵਿੱਚ ਬਲੈਕ ਵੀ ਹੈਗਾ ਤੇ ਹੋਰ ਵੀ ਕਲਰ ਹੈਗੇ ਨੇਗੇ, ਤੇ ਉਹ ਮਿਲੇ ਨਹੀਂ ਹੈਗੇ, ਸੇਲ ਹੋ ਗਏ ਜਦੋਂ ਆਪਾਂ ਕੱਪੜਾ ਚੱਕਦੇ ਹਾਂ ਕਈ ਵਾਰ। ਤੇ ਇੱਕ ਵਿੱਚ ਮਹਿਰੂਨ ਕਲਰ ਵੀ ਹੈਗਾ ਸੀਗਾ, ਤੇ ਫਿਲਹਾਲ ਮੈਨੂੰ ਇਹ ਕਲਰ ਮਿਲਿਆ। ਜੇ ਦੁਬਾਰਾ ਲੈ ਕੇ ਆਵਾਂਗੇ ਵਿੱਚ ਹੋਰ ਸੋਹਣਾ ਕਲਰ। ਉਹਨੇ ਇਹਦੇ ਵਿੱਚ ਡਿਜ਼ਾਈਨਿੰਗ ਆ ਰਹੀ, ਇੱਕ ਚੈੱਕ ਵਾਲਾ ਵੀ ਆ ਰਿਹਾ ਤੇ ਲਾਈਨਿੰਗ ਵਾਲਾ ਦੁਪੱਟਾ ਵੀ ਆ ਰਿਹਾ। ਤੁਸੀਂ ਦੁਪੱਟਾ ਨਾ ਕਿਹੜਾ ਲਗਵਾ ਕੇ ਲੈ ਸਕਦੇ ਹੋਗੇ, ਜਿਵੇਂ ਮੈਂ ਲਿਆ ਗਾ ਇਹ ਇਹ ਬਰਬਰੀ ਕਾਟਨ। ਇਹਦੇ ਵਿੱਚ ਤੁਹਾਨੂੰ ਲਾਈਨਿੰਗ ਵਾਲਾ ਵੀ ਮਿਲ ਜੂਗਾ ਤੇ ਤੁਹਾਨੂੰ ਇੱਕ ਚੈੱਕ ਵਾਲਾ ਵੀ ਇਹਦੇ ਵਿੱਚ ਆ ਰਿਹਾ। ਬਹੁਤ ਸੋਹਣਾ ਡਿਜ਼ਾਈਨ ਚੈੱਕ ਵਾਲੇ ਦਾ ਵੀ, ਚੈੱਕ ਬਰੀਕ ਵਿੱਚ ਵੀ ਮਿਲ ਜੂਗਾ ਤੁਹਾਨੂੰ ਤੇ ਥੋੜ੍ਹਾ ਜਿਹਾ ਮੋਟੇ ਚੈੱਕ ਵਿੱਚ ਵੀ ਮਿਲ ਜੂਗਾ। ਬਹੁਤ ਸੋਹਣੇ ਦੁਪੱਟੇ, ਬਹੁਤ ਜ਼ਿਆਦਾ ਸੌਫਟ ਦੁਪੱਟੇ ਨੇਗੇ, ਬਿਲਕੁਲ ਹਲਕੇ ਲਾਈਟ ਵੇਟ ਦੁਪੱਟੇ ਨੇਗੇ। ਤੁਸੀਂ ਇਹਨਾਂ ਨਾਲ ਇਹ ਦੁਪੱਟੇ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਇਹ ਦੁਪੱਟੇ ਲਗਵਾ ਕੇ ਵੀ ਸੂਟ ਮੰਗਵਾ ਸਕਦੇ ਨਾਲ ਦੁਪੱਟੇ ਦੇ। ਤੇ ਤੁਸੀਂ WhatsApp ਤੇ ਮੈਸੇਜ ਕਰਕੇ ਸਾਨੂੰ ਚੰਗੀ ਤਰ੍ਹਾਂ ਦੱਸ ਦੇਣਾ ਵੀ ਟਾਈ ਐਂਡ ਡਾਈ ਦੁਪੱਟਾ ਕਰਵਾਉਣਾ ਜਾਂ ਪਲੇਨ ਦੁਪੱਟਾ ਰੱਖਣਾ, ਜਾਂ ਤੁਸੀਂ ਹਨਾ ਕਈ ਵਾਰ ਵਾਈਟ ਦੁਪੱਟਾ ਵੀ ਮੰਗਵਾਉਣਾ, ਤੁਸੀਂ ਉਹ ਵੀ ਮੰਗਵਾ ਸਕਦੇ ਹੋ ਨਾਲ, ਜਿਵੇਂ ਆਪਾਂ ਆਪਣੀ ਪਸੰਦ ਦੀ ਡਾਈ ਕਰਵਾਉਣੀ ਹੁੰਦੀ ਹੈ ਕਈ ਵਾਰ, ਜਿਵੇਂ ਪੰਜਾਬ ਵਾਲੇ ਕਸਟਮਰ ਨੇ ਤੇ ਉਹ ਆਪਣੀ ਪਸੰਦ ਦੀ ਡਾਈ ਕਰਵਾ ਕੇ ਵੀ ਲੈ ਸਕਦੇ। ਇਹ ਸੀ ਅੱਜ ਆਪਣੇ ਪ੍ਰਿੰਟ ਸੂਟ, ਸੋਹਣੇ ਸੋਹਣੇ ਸਾਰੇ ਸੂਟ, ਇੱਕ ਤੋਂ ਇੱਕ ਜਿਹਾ ਸੋਹਣੇ ਪ੍ਰਿੰਟ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ ਸਾਰੇ ਦੇ। ਤੁਹਾਨੂੰ ਇਹਨਾਂ ਵਿੱਚ ਕੋਈ ਵੀ ਪਸੰਦ ਹੋਵੇ ਤਾਂ ਤੁਸੀਂ ਨੀਚੇ ਸਕਰੀਨ ਦੇ ਨੰਬਰ ਚੱਲ ਰਿਹਾ nine nine one four seven three one six five eight, ਤੁਸੀਂ WhatsApp ਕਰਕੇ ਮੈਸੇਜ ਕਰਕੇ ਉਹ ਸੂਟ ਮੰਗਵਾ ਸਕਦੇ ਹੋ ਜੀ। ਤੁਹਾਨੂੰ ਇਹਨਾਂ ਵਿੱਚ ਕੋਈ ਸੂਟ ਪਸੰਦ ਹੋਵੇ, ਆਲ ਓਵਰ ਮੰਗਵਾਉਣਾ ਤੁਸੀਂ ਆਲ ਓਵਰ ਮੰਗਵਾ ਸਕਦੇ ਹੋ, ਮੈਚਿੰਗ ਮੰਗਵਾਉਣਾ ਮੈਚਿੰਗ ਮੰਗਵਾ ਸਕਦੇ ਹੋ। ਪਰ ਜਿਹੜੀ ਬਾਟਮ ਦੀ ਕੱਟ ਤੁਹਾਨੂੰ ਢਾਈ ਮੀਟਰ ਦੀ ਮਿਲੂਗੀ ਤੇ ਸ਼ਰਟ ਦੀ ਕੱਟ ਵੀ ਢਾਈ ਮੀਟਰ ਦੀ ਵੀ ਮਿਲੂਗੀ। ਤੇ ਤੁਸੀਂ ਸੂਟ ਵਰਕ ਕਰਕੇ ਵੀ ਮੰਗਵਾ ਸਕਦੇ ਹੋ, ਜਿਵੇਂ ਬਾਟਮ ਦੇ ਉੱਪਰ ਵਰਕ ਕਰਵਾਉਣਾ ਤੁਸੀਂ ਤੇ ਬਾਟਮ ਉੱਪਰ ਵਰਕ ਕਰਵਾ ਕੇ ਵੀ ਮੰਗਵਾ ਸਕਦੇ ਹੋ। ਤੇ ਤੁਸੀਂ ਪਲੇਨ ਫੈਬਰਿਕ ਹੈਗਾ ਆਪਣੇ ਕੋਲ, ਤੁਸੀਂ ਤੇ ਪਲੇਨ ਫੈਬਰਿਕ ਵੀ ਆਪਣਾ ਤੁਸੀਂ ਵਰਕ ਕਰਵਾ ਕੇ ਸੂਟ ਮੰਗਵਾ ਸਕਦੇ ਹੋ। ਚਲੋ ਜੀ, ਆਪਾਂ ਵੀਡੀਓ ਕਰਦੇ ਸੀ ਐਂਡ। ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਕਰ ਦਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਏ।